ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT 5994 ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਜਾਣਦੇ ਹਾਂ, ETT 5994 ਨੂੰ ਅੱਜ ਜੁਆਇਨਿੰਗ ਲੈਟਰ ਵੰਡੇ ਗਏ ਨੇ। ETT 5994 ਦੇ 600-700 ਕੈਂਡੀਡੇਟ ਨੂੰ ਜਿਹੜਾ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਨੇ ਜੁਆਇਨਿੰਗ ਲੈਟਰ ਦਿੱਤੇ ਜਾ ਚੁੱਕੇ ਨੇ। ਤਾਂ ਉਸ ਦੇ ਸੰਬੰਧ ਦੇ ਵਿੱਚ ਜਿਹੜੇ ਬਾਕੀ ਕੈਂਡੀਡੇਟ ਬਾਰੇ ਜੁਆਇਨਿੰਗ ਲੈਟਰ ਕਦੋਂ ਮਿਲਣੇ ਨੇ, ਇਸ ਦੇ ਸੰਬੰਧ ਵਿੱਚ ਇੱਕ ਬੜੀ ਵੱਡੀ ਅਪਡੇਟ ਆ ਚੁੱਕੀ ਹੈ। ਹੁਣੇ ਹੁਣੇ ਇੱਕ ਅਪਡੇਟ ਆਈ ਹੈ, ਜਿਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਆਪ ETT 5994 ਦੇ 700 ਕੈਂਡੀਡੇਟ ਨੂੰ ਜੁਆਇਨਿੰਗ ਲੈਟਰ ਮਿਲ ਚੁੱਕੇ ਨੇ ਤੇ ਮੇਰੇ ਵੱਲੋਂ ਉਹਨਾਂ ਨੂੰ ਸਭ ਨੂੰ ਵਧਾਈ, ਬਹੁਤ ਬਹੁਤ ਵਧਾਈ ਦੇ ਪਾਤਰ। ਹੁਣ ਆਪਣੀ ਜਿਹੜੀ ਭਰਤੀ ਹੈ ਸੇਵ ਹੋ ਗਈ। ਤਾਂ ਹੁਣ ਜਿਹੜੇ ਬਾਕੀ ਕੈਂਡੀਡੇਟ ਨੂੰ ਜੁਆਇਨਿੰਗ ਲੈਟਰ ਮਿਲਣ ਜਾ ਰਹੇ ਨੇ, ਇਸ ਦੇ ਸਬੰਧ ਵਿੱਚ ਇੱਕ ਜਿਹੜਾ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਗਿਆ, ਡਿਪਾਰਟਮੈਂਟ ਵੱਲੋਂ ਜਿਹੜਾ ਇੱਕ ਪਬਲਿਕ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਤਾਂ ਦੇਖਦੇ ਹਾਂ ਉਸ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਐਜੂਕੇਸ਼ਨ ਡਿਪਾਰਟਮੈਂਟ ਵੱਲੋਂ 1 ਤਰੀਕ 1/4/2025 ਨੂੰ ਇਹ ਪਬਲਿਕ ਨੋਟਿਸ ਜਾਰੀ ਕੀਤਾ ਗਿਆ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ, ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਪ੍ਰਾਇਮਰੀ ਸਕੂਲ ਦੇ ETT cadre ਦੀਆਂ 5994 ਅਸਾਮੀਆਂ ਭਰਨ ਲਈ ਜਿਹੜਾ ਨੋਟੀਫਿਕੇਸ਼ਨ 12/10/2022 ਨੂੰ ਦਿੱਤਾ ਗਿਆ ਸੀ ਤੇ ਜਿਸ ਵਿੱਚ 3000 ਫਰੈਸ਼ ਸੀ ਤੇ 2994 ਜਿਹੜੀਆਂ ਬੈਕਲੌਗ ਦੀਆਂ ਪੋਸਟਾਂ ਸੀ। ਇਸ ਬਾਰੇ ਆਪਾਂ ਜਾਣਦੇ ਹਾਂ ਨਤੀਜਾ ਕਦੋਂ ਦਿੱਤਾ ਗਿਆ ਤੇ ਇਹ ਸਭ ਕੁਝ ਇਸ ਦੇ ਵਿੱਚ ਦਿੱਤਾ ਗਿਆ ਹੈ। ਤਾਂ ਰੀਕਾਸਟ ਲਿਸਟ ਜਿਹੜੀ 5994 ਦੀ 15/2/2025 ਨੂੰ ਪਾਈ ਗਈ ਸੀ ਤੇ ਉਸ 'ਤੇ ਜਿਹੜਾ ਸੀ 15 ਤਰੀਕ, 15 ਫਰਵਰੀ ਤੋਂ 20 ਫਰਵਰੀ ਤੱਕ ਜਿਹੜੇ ਸੀ ਸਟੇਸ਼ਨ ਅਲੋਟਮੈਂਟ ਕਰਾਏ ਗਏ ਸੀ। ਤਾਂ ਹੁਣ 1 ਤਰੀਕ ਨੂੰ ਮੁੱਖ ਮੰਤਰੀ ਵੱਲੋਂ ਜਿਹੜੇ ਨੇ 1/4/2025 ਨੂੰ ਰਾਜ ਪੱਧਰੀ ਸਮਾਗਮ ਕਰਾ ਕੇ ਤਾਂ ਜਿਸ ਦੇ ਵਿੱਚ ਜੁਆਇਨਿੰਗ ਲੈਟਰ ਵੰਡੇ ਜਾਣੇ ਸੀ। ਇਸ ਤੋਂ ਬਾਅਦ ਵਾਲੇ ਸਾਰੇ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ 29 ਸੂਚੀ ਅਨੁਸਾਰ ਆਪਣੇ ID proof ਅਤੇ ਲੋੜੀਂਦੀ ਦਸਤਾਵੇਜ਼ ਨੂੰ ਲੈ ਕੇ ਮਿਤੀ 2/4/2025 ਨੂੰ ਸੰਬੰਧਿਤ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਵਿਖੇ ਪਹੁੰਚ ਕੇ ਪ੍ਰਾਪਤ ਕਰਨੇ ਯਕੀਨੀ ਬਣਾਏ ਜਾਣ। ਤਾਂ ਹੁਣ ਇਹ ਲੈਟਰ ਜਿਹੜਾ ਜਾਰੀ ਹੋ ਚੁੱਕਾ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਬਾਕੀ ਜਿਹੜੇ ਵੀ ਕੈਂਡੀਡੇਟ ਰਹਿੰਦੇ ਨੇ ਯੋਗ ਉਮੀਦਵਾਰਾਂ ਨੂੰ ਸਾਰਿਆਂ ਨੂੰ, ਉਹ 2 ਤਰੀਕ ਨੂੰ ਜਿਹੜੇ ਆਪਣੇ DO ਦਫ਼ਤਰ ਤੇ, ਡਿਸਟ੍ਰਿਕਟ ਅਫਸਰ ਤੇ ਜਾ ਕੇ ਤੁਸੀਂ ਆਪਣੇ ਸੰਬੰਧਿਤ ਸਾਰੇ ਜਿਹੜੇ ਫਾਈਲ ਨਾਲ ਲਿਜਾ ਕੇ, ID proof ਨਾਲ ਲਿਜਾ ਕੇ, ਜਿਹੜੀ ਮੈਂ ਤੁਹਾਨੂੰ ਕੱਲ੍ਹ ਫਾਈਲ ਦੱਸੀ ਸੀ, ਜਿਹੜੇ ਜਿਹੜੇ ਉਹਦੇ 'ਚ ਡਾਕੂਮੈਂਟ ਲਾਣੇ ਸੀ, ਉਹ ਸਾਰੀ ਫਾਈਲ ਤਿਆਰ ਕਰਕੇ ਤੁਸੀਂ 2/4/2025 ਨੂੰ, 2 ਅਪ੍ਰੈਲ ਨੂੰ, ਕੱਲ੍ਹ ਨੂੰ ਤੁਸੀਂ ਨਿਯੁਕਤੀ ਪੱਤਰ ਲੈ ਸਕਦੇ ਜੇ। ਤਾਂ ਹੁਣ ਇਹ ਅਫੀਸ਼ੀਅਲ ਜਿਹੜਾ ਹੈ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤਾਂ ਹੁਣ ਸਾਰੇ ਹੀ ਕੈਂਡੀਡੇਟ ਨੂੰ 5994 ਦੇ ਫਸਟ ਲਿਸਟ ਵਿੱਚ ਜਿੰਨੇ ਵੀ ਰੀਕਾਸਟ ਹੋ ਕੇ ਆਏ ਸੀ ਤੇ ਸਾਰਿਆਂ ਨੂੰ ਜੁਆਇਨਿੰਗ ਲੈਟਰ ਮਿਲਣ ਜਾ ਰਹੇ ਨੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਰੇ ਜਿਹੜੇ ਜੁਆਇਨਿੰਗ ਲੈਟਰ ਕੱਲ੍ਹ ਨੂੰ ਆਪਣੇ ਸਿੱਖਿਆ ਦਫ਼ਤਰ ਵਿੱਚ ਜਾ ਕੇ ਜੁਆਇਨਿੰਗ ਲੈਟਰ ਲੈ। ਇਸ ਤੋਂ ਪਹਿਲਾਂ ਇੱਕ ਮੈਂ ਵੀਡੀਓ ਪਾਈ ਸੀ, ਜਿਸ ਵਿੱਚ ਤੁਹਾਨੂੰ ਦੱਸਿਆ ਸੀ ਕਿ ਅੱਜ ਹੀ ਜੁਆਇਨਿੰਗ ਲੈਟਰ ਜਿਹੜੇ ਨੇ ਮਿਲਣ ਜਾ ਰਹੇ ਨੇ, ਅੱਜ ਹੀ ਉਸ ਦੀ ਨੋਟੀਫਿਕੇਸ਼ਨ ਆ ਜਾਏਗਾ। ਤਾਂ ਹੁਣ ਇਸ ਦੇ ਵਿੱਚ ਨੋਟੀਫਿਕੇਸ਼ਨ ਆ ਚੁੱਕਿਆ ਹੈ, ਤਾਂ ਹੁਣ ਸਾਰਿਆਂ ਨੂੰ ਜਿਹੜਾ ਜੁਆਇਨਿੰਗ ਲੈਟਰ 2 ਤਰੀਕ ਨੂੰ ਮਿਲਣ ਜਾ ਰਹੇ ਨੇ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।